ਜੇ ਕੋਈ ਨੂੰ ਨੀ ਕੀ ਪਹਿਲਾਂ ਕਰਦਾ ਰਿਹਾ ਮੈਨੂੰ ਦੱਸ ਦੇ ਕਿ ਬਾਈ ਹੁਣ ਛੱਡਦਾ ਪਰ ਜਿਹੜਾ ਡਿੱਕੇ ਆ ਗਿਆ ਕੀ ਬਖਸ਼ਣਾ ਉਹਦੇ ਕੋਲੇ ਇੱਕ ਹਫ਼ਤਾ ਮੈਂ ਤੁਹਾਨੂੰ ਦਿੰਦਾ ਮੇਰੇ ਕੋਲੇ ਆ ਜਾ ਇਲਾਜ ਵੀ ਕਰਾਉਂਦਾ ਕਿ ਜਦੋਂ ਮੈਂ ਐਕਸ਼ਨ ਸ਼ੁਰੂ ਹੋ ਗਿਆ ਜਦੋਂ ਐਕਸ਼ਨ ਸ਼ੁਰੂ ਹੋ ਗਿਆ ਉਦੋਂ ਫਿਰ ਅਸੀਂ ਕਿਸੇ ਨੂੰ ਬਖਸ਼ਣਾ ਨਹੀਂ 23 ਤੱਕ ਨੂੰ ਤੁਸੀਂ ਸਾਰੀ ਜ਼ਿੰਮੇਵਾਰੀ ਆਪੇ ਖਤਮ ਕਰ 23 ਤਰੀਕ ਤੋਂ ਬਾਅਦ ਮੇਰੀ ਜ਼ਿੰਮੇਵਾਰੀ ਸ਼ੁਰੂ ਹੋ ਜਾਈ। ਪੈਂਟਾ ਬਾਪ ਦੀ 13 ਤੇ 14 ਨੰਬਰ ਵਾਰਡ ਦੀ ਸਾਰੇ ਸੱਜਣ ਜੋ ਤੁਸੀਂ ਅੱਜ ਇੱਥੇ ਮੌਜੂਦ ਮਾਤਾ ਭੈਣਾਂ ਵੀ ਇੱਥੇ ਮੌਜੂਦ ਨੇ ਮੇਰੇ ਬਜ਼ੁਰਗ ਮੇਰੇ ਨੌਜਵਾਨ ਸਾਥੀ ਸਭ ਤੋਂ ਬੈਠਾ ਸਾਰਿਆਂ ਮੇਰੇ ਦੋਨੇ ਹੱਥ ਬੰਨ ਕੇ ਫਤਿਹ ਕਰਦਾ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬਤੈ ਜੀ ਅੱਜ ਸੱਚੀ ਮੈਨੂੰ ਤੇ ਇੱਕ ਤੱਕ ਇੱਕ ਮਨ ਦੇ ਵਿੱਚ ਨਾ ਹਮੇਸ਼ਾ ਤੋਂ ਉਕੂਲ ਗੈਰਾਂਦਾ ਸੀ ਕੀ ਤਰੀਕ ਤੱਕ ਨਾ ਮੇਰੇ ਮਨ ਦੇ ਵਿੱਚ ਇੱਕ ਧੁਰਤੂ ਲੱਗਿਆ ਰਿਹਾ ਛੇ ਨਾ ਤੇ ਤੀ ਤੁਹਾਨੂੰ ਬੇਟੀ ਗੱਲ ਦੱਸਦਾ ਵੀ ਐਸ ਏਰੀਏ ਦੇ ਵਿੱਚ ਖਾਸ ਕਰਕੇ ਆਪਣਾ ਪਿੰਡਾਪਾਦਾ ਲਾਇਆ ਗਿਆ ਤੇ ਪਰਲੇ ਪਾਸੇ ਠਾਕਰ ਮਹੱਲਾ ਠਾਕਰ ਮਹੱਲਾ ਵੀ ਇੱਥੇ ਆਏ ਹੋਣਾ ਮੇਰੇ ਨਾਲ ਆਏ ਆ ਜੀ ਉਹਨਾਂ ਦਾ ਵੀ ਯਕੀਨ ਜਾਣਿਓ ਦਿਨ ਐਂ ਇਦਾਂ ਰਕਦਾ ਥੀ ਇਹ ਪਤਾ ਨਹੀਂ ਕੀ ਕਰਨਗੇ ਅਖੇ ਪਰ ਐ ਇੱਕ ਗੱਲ ਤੁਹਾਨੂੰ ਮੈਂ ਸੱਚੀ ਦੱਸਾਂ ਇੱਕ ਦੀ ਤੁਸੀਂ ਰੱਖ ਲਾਈਏ ਸਾਰੇ ਲੰਬੇ ਦੂਰੀ ਇੱਕ ਦੀ ਸਾਰੇ ਜੋ ਅਗਲੇ ਪਿਛਲੇ ਜਿੰਦਾਬਾਦ ਹਾਜੀ ਮੁਰ ਉਹ ਜੋ ਜੋ ਤੁਸੀਂ ਅਗਲੇ ਪਿਛਲੇ ਗਲੇ ਟਿਕਲੇ ਸੀ ਇੱਕ ਦੀ ਸਾਰੇ ਦੋ ਕਰ ਸਮੇਤ ਵਿਆਜ ਮੋੜਤਾ ਸੋ ਇਸ ਕਰਕੇ ਮੈਥੋਂ ਪਹਿਲਾਂ ਮिक्की ਜੀ ਨੇ ਬੋਲ ਦੇ ਦੱਸਿਆ ਇਹ ਅਹਿਸਾਸ ਨਹੀਂ ਕਿ ਸਾਡੇ ਕੋਲੇ ਕੋਈ ਆ ਗਿਆ ਇਸੇ ਨੇ ਇਹ ਨਹੀਂ ਸੋਚਣਾ ਵੀ ਮੈਂ ਵੋਟ ਪਾਈ ਆ ਕਿ ਨਹੀਂ ਕਿਉਂਕਿ ਤੁਸੀਂ ਕਪੜਾ ਵੋਟਾਂ ਹੀ ਇੰਨੀਆਂ ਪਾਤੀਆਂ ਕਿ ਉਹਦੇ ਤੋਂ ਹੁਣ ਛਾਂਣਾ ਹੀ ਬੜਾ ਹੁੰਦਾ ਵੀ ਕਿਹੜਾ ਹੈਗਾ ਤੇ ਕਿਹੜਾ ਹੈ ਨਹੀਂ ਉਹ ਤਾਂ ਸਾਰੇ ਨਾਲ ਹੀ ਹੈ ਸੋ ਸੱਚੀ ਕਦੇ-ਕਦੇ ਨਾ ਸਾਰਾ ਕੁਝ ਜੋ ਇਹ ਹੋ ਗਿਆ ਇੱਕ ਸੁਪਨੇ ਦੇ ਵਾਂਗ ਲੱਗਦਾ ਵੀ ਆਪਾਂ ਇੰਨੀਆਂ ਵੋਟਾਂ ਦੇ ਜਿੱਤ ਗਏ ਆ ਏਰੀਏ ਨੇ ਜਿੱਤੇ ਕਦੇ ਹੋਕ ਹੀ ਨਹੀਂ ਪੈਂਦੀ ਸੀ ਇਸ ਏਰੀਏ ਨੇ ਇੰਨੀਆਂ ਵੋਟਾਂ ਪਾ ਦਿੱਤੀ ਔਰ ਸੱਚੀ ਗੱਲ ਤੁਹਾਨੂੰ ਮੈਂ ਦੱਸਾਂ ਸਭ ਤੋਂ ਵੱਡੀ ਮੇਰੇ ਮਨ ਦੇ ਵਿੱਚ ਖੁਸ਼ੀ ਪਤਾ ਕਿਸ ਗੱਲ ਦੀ ਸੀ ਸਭ ਤੋਂ ਵੱਡੀ ਖੁਸ਼ੀ ਇਸ ਗੱਲ ਦੀ ਸੀ ਇੱਕ ਨੰਬਰ ਤੇਟਾਏ ਸੀ ਕਿ ਵਾਕਈ ਮੈਨੂੰ ਲੋਕਾਂ ਨੇ ਦਿਲੋਂ ਚੁਣਿਆ ਔਰ ਕਿਵੇਂ ਚੁਣਿਆ ਤੁਹਾਨੂੰ ਉਹ ਵੀ ਮੈਨੂੰ ਲੱਗਦਾ 72000 ਦੇ ਕਰੀਬ ਆਪਾਂ ਨੂੰ ਵੋਟ ਪਈ ਆ ਤੇ ਦੂਜੇ ਪਾਸੇ ਸਾਰੇ ਲਾ ਕੇ ਜੀ ਮੱਤਰਵਾਦ ਦੇ ਸਨੇ ਬੀਜੇਪੀ ਸਨੇ ਵੋਟਾਂ ਸਨੇ ਵਿਆਦ ਸਨੇ ਕਾਂਗਰਸ ਇਹ ਸਾਰੇ ਕਿੱਥੇ ਕਰਕੇ ਮੈਨੂੰ ਆਪਣੇ ਬਰੋਬਰ ਬਣਾ ਇਹ ਤਾਂ ਮਤਲਬ ਇਹ ਆ ਵੀ ਮੈਨੂੰ ਤੁਸੀਂ ਵਾਕਈ ਆਪਣੇ ਦਿਲ ਨਾਲ ਕਿਉਂਕਿ ਉਸ ਵਿਧਾਨ ਸਭਾ ਚ ਨਹੀਂ ਦੇ ਦਿੱਤੀ ਸੀ ਤੁਸੀਂ ਮੈਂ ਇਸੇ ਗੱਲ ਦੀ ਮੇਰੇ ਅੰਦਰ ਇੰਨੀ ਖੁਸ਼ੀ ਆ ਨਾ ਮੈਂ ਤੁਹਾਨੂੰ ਬਿਆਨ ਨਹੀਂ ਕਰ ਸਕਦਾ ਕਿਉਂਕਿ ਹਮੇਸ਼ਾ ਅੱਗੇ ਆਪਣਾ ਫੱਟਾ ਫੋਰੀਆ ਨਾ ਜੇਕਰ ਕੈਮਰਾ ਖੱਲ੍ਹੇ ਸੀ 80000 90000 ਵੋਟ ਇੱਕ ਪਾਸੇ ਆਪਣਾ ਪਈ ਹੁੰਦੀ ਸੀ ਤੇ 50000 ਫੋਕਾ ਨਾਲ ਜਿੱਤ ਜਾਂਦਾ ਇੱਕ ਜੇ ਤੁਸੀਂ ਦਿਲੋਂ ਚੁਣਿਆ ਔਰ ਇੱਕ ਇੱਕ ਪਾਸੇ ਕਰਤਾ ਸਾਰਾ ਕੁਝ ਵੀ ਆ ਦੇ ਜਾਂਦੇ ਨਹੀਂ ਕਿਹਾ ਹਾਂ ਸਹੀ ਗੱਲ ਹੈ ਜੀ ਪਹਿਲੇ 라운ਡ ਤੋਂ ਲੈ ਕੇ ਆਪਣਾ 12.5 라운ਡ ਸੀ ਪਹਿਲੇ 라운ਡ ਤੋਂ ਲੈ ਕੇ 12 라운ਡ ਤੇ 6 ਟੇਬਲ ਸੀ 12 라운ਡ ਤੇ 6 ਟੇਬਲ 12.5 라운ਡਾਂ ਦੇ ਵਿੱਚ ਮਿਲੇਟ ਹੋਇਆ ਇੱਕੋ ਵਾਰੀ ਵੀ ਇੱਕੋ ਹੀ 라운ਡ ਆ ਹੋ ਜਾਣੀ ਹੋਏ ਜਿਹਦੇ ਚ ਅਪਾ ਵੋਟ ਨਾ ਕਰੀ ਹੋਏ ਹਰੇਕ ਮਿੰਟ ਨੂੰ ਹਰੇਕ ਰਾਉਂਡ ਦੇ ਵਿੱਚ ਆਪਾਂ ਵਾਧੇ ਕਰ ਗਏ ਪੋਸਟਰ ਪਾਰੇ ਸਿਰ ਤੇ ਆਰਮਾਨ ਪਤੀ ਤੁਸੀਂ ਉਸੇ ਨੂੰ ਪਾਟਤਾ ਹਾਂ ਹਾਂ ਜਿਹੜੇ ਕੋਈ ਨਹੀਂ ਲੋਕਾਂ ਦੇ ਅੱਗੇ ਮੈਂ ਕੀ ਲਈ ਜੇ ਜਦੋਂ ਲੋਕ ਕੋਲੋਂ ਪਿਆਰ ਕਰਨਾ ਜਦੋਂ ਲੋਕ ਮੋੜੇ ਨਾਲ ਖੜ ਜਾਂਦੇ ਫਿਰ ਆ ਜਿਹੜੇ ਪੋਸਟਰਾਂ ਪਿੱਛੇ ਲੜਾਈ ਕਰ ਲੈਣੀ ਪਾੜ ਦੇਣੀ ਛੋਟੀਆਂ ਛੋਟੀਆਂ ਗੱਲਾਂ ਤੇ ਲੜਨਾ ਇੱਕ ਨਹੀਂ ਨਹੀਂ ਇੰਨਾਂ ਗੱਲਾਂ ਦੀ ਕੋਈ ਵੈਲੀ ਨਹੀਂ ਜੀ ਜਿਹੜੀ ਚੀਜ਼ ਮੇਨ ਜਿੱਤਣ ਵਾਲੀ ਚੀਜ਼ ਨਹੀਂ ਨਾ ਉਹ ਨਹੀਂ ਉਹ ਜਿੱਤ ਸਕਿਆ ਲੋਕਾਂ ਦੇ ਦਿਲ ਜਿੱਤੀ ਰਹਿੰਦੇ ਉੱਤੇ ਫਿਰ ਉਹ ਮੈਂ ਆਉਂਦਿਆਂ ਨੂੰ ਇੰਨਾ ਖੁਸ਼ੀ ਮਹਿਸੂਸ ਕਰਦਾ ਮੈਂ ਤੁਹਾਡੇ ਦਿਲ ਜਿੱਤ ਸਕਿਆ ਮੈਂ ਤੁਹਾਡੇ ਤੇ ਔਰ ਦੇਖੋ ਤੁਸੀਂ 23 ਤਰੀਕ ਨੂੰ ਅੱਧੀ ਜ਼ਿੰਮੇਵਾਰੀ ਆਪਦੀ ਖਤਮ ਕਰ ਲਈ ਸੀ 23 ਤਰੀਕ ਨੂੰ ਤੁਸੀਂ ਸਾਰੀ ਜ਼ਿੰਮੇਵਾਰੀ ਆਪਦੀ ਖਤਮ ਕਰਦੇ 23 ਤਰੀਕ ਤੋਂ ਬਾਅਦ ਹੁਣ ਮੇਰੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ ਮੈਂ ਤੁਹਾਨੂੰ ਹਮੇਸ਼ਾ ਇਹ ਗੱਲ ਕਹਿਣਾ ਹੁੰਦਾ ਸੀ ਕਿ ਮਤ ਸੋਚਿਓ ਕਿ ਬੰਦੀ ਤਿੰਨੋਂ ਵੋਟਾਂ ਲੈ ਕੇ ਮੁੜ ਕੇ ਗੈਰ ਹੋ ਜਾਵੇ ਜਾਂ ਮੁੜ ਕੇ ਸਾਡੀ ਬਾਤ ਨੂੰ ਸੁਣਨੀ ਜਾਂ ਸਾਡੇ ਕੰਮ ਨੂੰ ਕਰਨਾ ਦੇਖੋ ਅੱਜ ਮੈਂ ਉਹੀ ਦਿਨ 'ਚ ਤੇ 2 ਸਾਲ ਮੈਨੂੰ ਕਿਸੇ ਵੋਟ ਦੀ ਵੀ ਲੋੜ ਨਹੀਂ। ਕਿਆ ਕਰਦੇ ਜਿੱਤਾਂ ਗਏ। ਨਹੀਂ 2 ਸਾਲ ਮੈਂ ਹੁਣ ਤੇ ਨਾਂ ਵੀ ਆਵਾਂ ਤੇ ਮੈਨੂੰ ਤੁਸੀਂ ਇੱਕ ਅਕੀਰ ਬਖਸ਼ਤੀ ਮੇਰੇ ਤੇ ਕਿੰਨਾ ਵੱਡਾ ਅਤਵਾਰ ਕੀਤਾ ਤੁਸੀਂ ਮਾਨ ਕਰਕੇ ਅਤਵਾਰ ਕਰਕੇ ਮੈਂ ਤੁਹਾਨੂੰ ਸਮਝਾ। ਵੀਰ ਇਹਦੇ ਤੇ ਸਾਨੂੰ ਅਤਵਾਰ ਆ ਇਹ ਸਾਡੇ ਕੰਮ ਕਰਾਉਗਾ। ਕਿਉਂਕਿ ਮੈਂ ਤੁਹਾਡੀ ਸਾਰੀ ਨਾ ਲਵਾਂ ਤਾਂ ਮੇਰੇ નો ਵੱਡਾ ਕਿਰਤ ਕੰਨ ਕੌਣ ਕਰੂਗਾ। ਸਕੇ ਮੇਰੀ ਤੁਸੀਂ ਜ਼ਿੰਮੇਦਾਰੀ ਫਿਕਸ ਕਰਤੀ ਐਂੀਆਂ ਵੋਟਾਂ ਪਾ ਕੇ ਵੀ ਕਾਕਾ ਅਸੀਂ ਤਾਂ ਹੁਣ ਤੇਰੇ ਤੇ ਖੜ ਗਏ ਆਂ ਤੇ ਤੇਰੀ ਜ਼ਿੰਮੇਦਾਰੀ ਆ ਸਾਡੇ ਕੰਮਾਂ ਦੀ ਔਰ ਮੈਂ ਹਮੇਸ਼ਾ ਤੁਹਾਨੂੰ ਇਹ ਗੱਲ ਕਹਦਾ ਹੁੰਦਾ ਸੀ ਮੈਂ ਪਿਆਰ ਹੋ ਕੇ ਆਇਆ ਮੈਂ ਤੁਹਾਡੀਆਂ ਕੱਲੀਆਂ ਵੋਟਾਂ ਲੈਣ ਵਾਸਤੇ ਨਹੀਂ ਆਇਆ ਸੀ ਮੈਂ ਪਿਆਰ ਹੋ ਕੇ ਆਇਆ ਸੀ ਮਨ ਬਣਾ ਕੇ ਆਇਆ ਸੀ ਕਿ ਇਸ ਗਿੱਤਰੇ ਨੂੰ ਹਰ ਕੰਮ ਮੈਂ ਇੱਥੇ ਕਰਾਂਗਾ ਔਰ ਸਭ ਤੋਂ ਵੱਡਾ ਜਿਹੜਾ ਮੈਂ ਐਲਾਨ ਕਰਨ ਜਾ ਰਿਹਾ ਮੇਰੀਆਂ ਮਾਤਾਵਾਂ ਮੇਰੀਆਂ ਭੈਣਾਂ ਮੇਰੇ ਕੋਲ ਬੜੀਆਂ ਹੁੰਦੀਆਂ ਸੀ ਕਿ ਬੇਟਾ ਕੋਈ ਤੇ ਤੁਕ ਪੁੱਛ ਮੰਗਦਾ ਕੋਈ ਤੇ ਤੁਕ ਪੁੱਛ ਮੰਗਦਾ ਸਾਡਾ ਕਿਸੇ ਚੀਜ਼ ਦੀ ਲੋੜ ਨਹੀਂ ਸਾਡੇ ਤਾਂ ਤੂੰ ਪੁੱਤ ਵਿਚਾਲਾ ਇੱਥੇ ਇੰਨਾ ਨਸ਼ਾ ਇਹ ਖਤਮ ਕਰ ਮਰ ਮੈਂ ਹੱਥ ਬੰਨ ਕੇ ਅੱਜ ਇੱਕ ਬੇਨਤੀ ਕਰਦਾ ਸਾਰੇ ਬੱਚਿਆਂ ਦੇ ਜਿੱਦੇ ਵੀ ਇਸ ਲਾਈਨ ਦੇ ਕੋਲੇ ਨੇ ਹੱਥ ਬੰਨ ਕੇ ਮੇਰੀ ਬੇਤੀਆ ਅਗਰ ਕਿਸੇ ਬੱਚੇ ਨੇ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ ਉਹਦੇ ਕੋਲੇ ਇੱਕ ਹਫ਼ਤਾ ਨਾ ਖੜੂ ਰਹਿਣਾ ਮੇਰੇ ਕੋਲੇ ਆਜਾ ਇਲਾਜ ਵੀ ਕਰਾਉਂਗਾ ਕੰਮਕਾਰ ਤੇ ਵੀ ਲਾਵਾਂਗੇ ਇਸ

ਉਦੋਂ ਫਿਰ ਅਸੀਂ ਕਿਸੇ ਨੂੰ ਬਖਸ਼ ਨਹੀਂ ਮੇਰੇ ਕਿਹਾ ਜਿੰਦਾਬਾਦ ਮੇਰੇ ਕੋਲੇ ਫਿਰ ਆਤਮੰਨ ਕੇ ਵੇਂਦੀ ਅਭੀ ਕੋਈ ਆਇਆ ਹਾਸਪਤਾਲ ਸਹੀ ਹੈ ਸਹੀ ਹੈ ਵੀ ਭਾਈ ਇਹਦੇ ਚ ਹੈ ਨਹੀਂ ਸੀ ਇਹਦੇ ਚ ਸੀਗਾ ਜੇਕਰ ਉਨੀ ਕੀ ਪਹਿਲਾਂ ਕਰਦਾ ਰਿਹਾ ਮੈਨੂੰ ਦੱਸ ਦਿਓ ਕਿ ਭਾਈ ਹੁਣ ਛੱਡਦਾ ਪਰ ਜਿਹੜਾ ਅੜਕੇ ਆ ਗਿਆ ਅਸੀਂ ਬਖਸ਼ਣਾ ਛਤਰਪਰੇਡ ਵੀ ਕਰਾਂਗੇ ਬੱਚੇ ਵੀ ਨੂੰ ਆਵਾਂਗੇ ਲੇਕਿਨ 1 ਮਹੀਨੇ ਦੇ ਵਿੱਚ ਵਿੱਚ ਮੈਂ ਇਹ ਆਪ ਦਾ ਇਲਾਕਾ ਗੰਦਾਵਾ ਸਾਫ ਕਰਨਾ ਤੁਹਾਨੂੰ ਅੱਜ ਵੀ ਕਹਿੰਦੇ ਕਹਿੰਦਾ ਜਿਹੜੇ ਜਿਹੜੇ ਇਹ ਕੰਮ ਕਰਦੇ ਆ ਸਾਰਾ ਕੁਝ ਸਾਡੀਆਂ ਊਂਗਲਾਂ ਤੇ ਆ ਮੈਂ ਦੁਬਾਰਾ ਦੁਬਾਰਾ ਬੇਨਤੀ ਕਰਦਾ ਵੀ ਇਸ ਕੰਮ ਤੋਂ ਬਾਹਰ ਆ ਜਾਓ ਇਸ ਕੰਮ ਦੇ ਵਿੱਚ ਨਾ ਜਾਓ ਸੋ ਇੱਕ ਇੱਕ ਤਾਂ ਤੁਹਾਡੇ ਨਾਲ ਇਹ ਵਾਦਾ ਤਾਂ ਅੱਜ ਤੋਂ ਹੀ ਤੁਸੀਂ ਐਂ ਚਲੋਗੇ ਤਿਆਰੀ ਕਰ ਲਓ ਕਿ ਆਪਾਂ ਕਰਨ ਲੱਗੇ ਆ ਨਾਲ ਦੀ ਨਾਲ ਮੈਂ ਅੱਜ ਕੱਲ ਦੇ ਵਿੱਚ ਐਕਸਲ ਸਟਾਰਟ ਕਰ ਲਿਆ। ਅਗਲੀ ਬੇਨਤੀ ਤੁਹਾਡੇ ਕੋਲ ਵੀ ਕੋਈ ਕੰਮਕਾਰ ਪੈਂਡਿੰਗ ਪਏ ਆ। ਕਿਸੇ ਦੀ ਕੋਈ ਪੈਨਸ਼ਨ ਲੱਗਣ ਵਾਲੀ ਆ ਨਹੀਂ ਲਾਈ। ਕਿਸੇ ਦਾ ਕੋਈ ਆਟਾ ਦਾਲ ਦਾ ਕਾਰਡ ਬੰਨਣਾ ਵਾਲਾ, ਕਿਸੇ ਦਾ ਕੋਈ ਨਾਮ ਐਡ ਕਰਨਾ ਨਹੀਂ ਆ। ਕਿਸੇ ਦਾ ਕੋਈ ਮੀਟਰ ਲੱਗਣ ਵਾਲੇ ਆ। ਇਹ ਐਪਲੀਕੇਸ਼ਨਸ ਆਪਣੇ ਦਫ਼ਤਰ ਦੇ ਵਿੱਚ ਇੱਕ ਮੁੰਡਾ ਭਾਇਆ ਹੋਇਆ ਵੈਸੇ ਅਸੀਂ ਅੱਡੋ ਅੱਡੀ ਡਿਪਾਰਟਮੈਂਟ ਅੱਡੋ ਅੱਡੀ ਬਣਾਵਾਂਗੇ ਉਹਨਾਂ ਦੇ ਸਾਰੇ ਅਲੱਗ-ਅਲੱਗ ਕਰਕੇ ਅਸੀਂ ਉਹਨਾਂ ਦੇ ਉਹਨਾਂ ਦੀਆਂ ਜ਼ਿੰਮੇਵਾਰੀਆਂ ਆਪੋ ਆਪਣੀਆਂ ਫਿਕਸ ਕਰਾਂਗੇ ਵੀ ਤੁਸੀਂ ਕੰਮ ਕਰਾ ਕੇ ਹਰੇਕ ਦੇ ਕਰੀਰ ਪਹੁੰਚਦੇ ਕਰਨੇ ਆ ਉਹਨਾਂ ਚਿਰ ਕਾਕਾ ਜੀ ਉੱਥੇ ਹੁੰਦੇ ਆ ਤੁਹਾਡੇ ਸਾਹਮਣੇ ਕਹਿੰਦੇ ਆ ਮਹਾਰਵਿੰਦਰ ਕਾਕਾ ਜੀ ਅਰਮਿੰਦਰ ਗੁੰਗਾ ਉੱਥੇ ਆਪਣੇ ਆਫਿਸ ਦੇ ਵਿੱਚ ਕੋਈ ਨਹੀਂ ਤੁਸੀਂ ਚੱਲ ਕੇ ਜਾਣਾ ਜਿਹਦੇ ਹੱਥ ਐਪਲੀਕੇਸ਼ਨ ਮਿਲਦੀ ਆ ਕੁਛ ਜੀ ਕਰਦਾ ਭੇਜ ਦਿਓ ਆਉਂਦਾ ਟੈਲੀਫੋਨ ਥੱਲੇ ਲਿਖ ਕੇ ਕਿ ਆ ਸਾਡਾ ਇਸ ਇਰੀਏ ਦੇ ਵਿੱਚ ਕੰਮ ਕਰਨ ਵਾਲਾ ਜੀ ਤੁਹਾਡੀ ਚਿੱਠੀ ਤੇ ਹੀ ਅਸੀਂ ਕੰਮ ਕਰਕੇ ਦਿੰਦੇ ਆ ਤੁਹਾਨੂੰ ਆਉਣ ਦੀ ਵੀ ਲੋੜ ਨਹੀਂ ਆ ਆਉਣਾ ਜੀ ਆਉਂਦਿਆਂ ਨੂੰ ਚਾਹ ਪਾਣੀ ਵੀ ਪਿਆਵਾਂਗੇ ਉੱਥੇ 24 ਘੰਟੇ ਤੁਹਾਡੇ ਵਿੱਚ ਰਹਿੰਦੇ ਆ ਉੱਥੇ ਹੁੰਦੇ ਆ ਇਹਨਾਂ ਨੂੰ ਬਸ ਕਲੀ ਤੁਸੀਂ ਐਪਲੀਕੇਸ਼ਨ ਦੇ ਕੇ ਆਓ ਉਦੋਂ ਬਾਅਦ ਸਾਡੀ ਜ਼ਿੰਮੇਵਾਰੀ ਆ ਅਸੀਂ ਤੁਹਾਡਾ ਕਿਵੇਂ ਕੰਮ ਕਰਕੇ ਦੇ ਜਿਹੜਾ ਰਹਿਆ ਸੀਵਰੇਜ ਦਾ ਕੰਮ ਉਹ ਬੜੀ ਤੇਜ਼ੀ ਨਾਲ ਕੰਮ ਚੱਲ ਰਿਹਾ ਵਾਟਰ ਵਾਸ ਇੱਕ ਹੋਰ ਆਪਾਂ ਪਾਸ ਕਰਦਾ ਪਾਣੀ ਆਉਂਦਾ ਇਸ ਏਰੀਆ ਵਿੱਚ ਵਾਟਰ ਵਾਸ ਕਿ ਨਹੀਂ ਆਉਂਦਾ ਸਾਫਾਉਣ ਲੱਗੇ ਕੋਈ ਨਹੀਂ ਆਉਂਦਾ ਨਹੀਂ ਹੋਈ ਸਾਫਾਉਣਾ ਮਿਕਸ ਹੋ ਗਿਆ ਦੇਖੋ ਮੇਰ ਮੇਰੀ ਮੇਰੀ ਟੈਂਡਰ ਆਪਣਾ ਪਾਸ ਹੋ ਗਿਆ ਇੱਕ ਟੈਂਪੀ ਦਾ ਮਾਤਾ ਇੱਕ ਮਿੰਟ ਖੜ ਕੇ ਰਹਿਦਾ ਟੈਂਡਰ ਆਪਣਾ ਪਾਸ ਹੋ ਗਿਆ ਠੀਕਾ ਠੇਕੇਦਾਰ ਮਿਲ ਗਿਆ ਇੱਕ ਇੱਕ ਟੈਂਕੀ ਨਵੀਂ ਬਣਾਵਾਂਗੇ ਜਿਹੜੀ ਵੀ ਪਾਈ ਸਾਰੇ ਗੜਮੇ ਪਿੰਡ ਦੀਆਂ ਪਾਈਪਾਂ ਦਾ ਤੁਹਾਨੂੰ ਵਾਦਾ ਕੀਤਾ ਏ ਟੂ ਜ਼ੈਡ ਪਾਈਪਾਂ ਲੈ ਆਪਣ ਨੂੰ ਨਵੀਆਂ ਪਾਉਂਜਾਂਗੇ ਆਪਾਂ ਸਾਰੇ ਨਵੀਆਂ ਪਾਵਾਂਗੇ ਦੋ ਮੇਨ ਤੁਹਾਡੇ ਨਾਲ ਵਾਦੇ ਕੀਤੇ ਸੀ ਮੈਂ ਤੀਜਾ ਆਪਣਾ ਬਿਜਲੀ ਦਾ ਇੱਕ ਪਾਣੀ ਦਾ ਇੱਕ ਬੋਰ ਇਮੀਡੀਏਟਲੀ ਕੰਮ ਸਟਾਰਟ ਹੈ ਇਹਨਾਂ ਦੇ ਹਫਤੇ 10 ਦੇ ਵਿੱਚ ਵਿੱਚ ਟੈਂਕੀ ਦਾ ਵੀ ਆਪਾਂ ਮੈਨੂੰ ਲੱਗਦਾ ਇਹ ਹੈਗਾ ਛੱਪੜ ਦੇ ਵਿੱਚ ਅੰਨਾ ਨਾਲ ਹਾਂ ਇਹ 10 ਦਿਨਾਂ ਦੇ ਵਿੱਚ ਵਿੱਚ ਮੈਨੂੰ ਉਮੀਦ ਆ ਵੀ ਠੇਕੇਦਾਰ ਆਜੂਆ ਕੰਮ ਸਟਾਰਟ ਕਰਨਾ ਗਿਆ ਮਨੀ ਬਤਰਾ ਕੇ ਮੇਰਾ ਇਹ ਟਾਰਗੇਟ ਆ ਇੱਕ ਸਾਲ ਦੇ ਵਿੱਚ ਵਿੱਚ ਇੱਕ ਸਾਲ ਦੇ ਵਿੱਚ ਤੁਹਾਡੇ ਇਹ ਸੀਵਰੇਜ ਦਾ ਵਾਟਰ ਵਾਕਸ ਦਾ ਬਿਜਲੀ ਦਾ ਤਿੰਨ ਮੇਨ ਕੰਮ ਚੌਥਾ ਕੰਮ ਹੈਗਾ ਆਪਣੇ ਨਸ਼ੇ ਦਾ ਇਹ ਚਾਰ ਕੰਮ ਖਤਮ ਕਰਕੇ ਇੱਕ ਸਾਲ ਬਾਅਦ ਤੁਹਾਡੇ ਨੂੰ ਆਪ ਰੂਟ ਲੈਣੀ ਹੈ ਇਹਨੂੰ ਸੀ ਲੈਣਾ ਵੀ ਆ ਜਿਹੜੇ ਚਾਰ ਵਾਦੇ ਕੀਤੇ ਸੀ ਇਹਨਾਂ ਤੋਂ ਕੁਝ ਤੁਹਾਨੂੰ ਫਾਇਦਾ ਹੋਇਆ ਜਾਤ ਮਿਲੀ ਕਿਉਂਕਿ ਉਦੋਂ ਆਦੇ ਕਸਾਲ ਹੋ ਗਿਆ ਇਸ ਕਰਕੇ ਮੈਂ ਸਾੜ ਗਿਆ ਜਿਹੜੀ ਚੀਜ਼ ਹੀ ਕੋਈ ਮੜੀ ਮੁੱਢੀ ਕਮੀ ਪਈ ਰਹੀ ਕਿ ਉਹ ਮੇਰੇ ਸਾਥ ਸੂਕ ਕਰਾਂਗੇ 25 2025 ਦੇ ਵਿੱਚ ਲਾਸਟ ਦੇ ਵਿੱਚ ਹੈ ਕਿ ਇਹਨਾਂ ਮਹੀਨਾ ਚ ਨਵੰਬਰ ਦਸੰਬਰ ਚ ਮੈਂ ਐਂ ਮੀਟਿੰਗ ਕਰੂੰਗਾ ਕਿਸੇ ਵੀ ਤਰ੍ਹਾਂ ਇਹਦਾ ਮੈਂ ਆਉਂਦਾ ਰਹੂੰਗਾ ਉਹਦਾ ਰੋਜ਼ ਆਉਂਦੇ ਰਹਿਣਾ ਕਿ ਪਰ ਆ ਮੀਟਿੰਗ ਹੀ ਸਿਰ ਤਾਂ ਕਰੂੰਗਾ ਤੁਹਾਨੂੰ ਪੁੱਛਣ ਵਾਸਤੇ ਇਹ ਕੁ ਕੰਮ ਤੁਹਾਡਾ ਪੈਂਡਿੰਗ ਤਾਂ ਨਹੀਂ ਰਹਿ ਗਿਆ ਕਿਉਂਕਿ ਇਲੈਕਸ਼ਨਾਂ ਵੇਲੇ ਤਾਂ ਸਾਰੇ ਆ ਜਾਂਦੇ ਆ ਪਹਿਲਾਂ ਕਰਕੇ ਹੋਣਾ ਤੁਹਾਡੇ ਕੋਲੇ ਸਾਰੇ ਕੰਮ ਹੁਣ ਜਦੋਂ ਵੀ ਕੋਈ ਹੈਗਾ ਤਾਂ ਦਾ ਇਹ ਪਲੈਨਿੰਗ ਲੈ ਕੇ ਚੱਲਣਾ ਸੋ ਅੱਜ ਸਿਰਫ ਤੁਹਾਡਾ ਧੰਨਵਾਦ ਕਰਨ ਵਾਸਤੇ ਆਏ ਸੀ ਤੁਹਾਨੂੰ ਦੱਸਣ ਵਾਸਤੇ ਆਏ ਸੀ ਮੈਂ ਤੁਹਾਨੂੰ ਕਿਹਾ ਸੀ ਮੈਂ ਹਰੇਕ ਥਾਂ ਤੇ ਆਉਂਦੀ ਹੀ ਕਹਿੰਦਾ ਹੁੰਦਾ ਸੀ ਕਿ ਮੇਰਾ ਹਰ ਬੰਦੇ ਨੂੰ ਪਤਾ ਹੋਇਆ ਕਿ ਉਹ ਆ ਕਿ ਮੈਂ ਕੱਲ ਨੂੰ ਕੀ ਕਰਨਾ ਅੱਜ ਮੈਂ ਕੀ ਕੀਤਾ ਰੋਜ਼ ਅਪਡੇਟ ਹੋਊਗੀ ਮੇਰੀ ਫੇਸ ਪੇਜ ਤੇ ਤੁਸੀਂ ਸਾਰੇ ਜਣੇ ਉਸ ਨੂੰ ਚੈੱਕ ਕਰ ਸਕਦੇ ਹੋ ਕਿ ਜਿਹਨੂੰ ਤੁਸੀਂ ਚੁਣਿਆ ਅੱਜ ਕਿਉਂ ਤੁਹਾਡੀ ਸੇਵਾ ਕਰ ਰਿਹਾ ਤੁਹਾਨੂੰ ਰੋਜ਼ ਮਿਲੂੰਗਾ ਵੀ ਅੱਜ ਡਿੰਪੀ ਫਰਾਨੇ ਪਿੰਡ ਦੇ ਵਿੱਚ ਸੀ ਅੱਜ ਡਿੰਪੀ ਫਰਾਨੀ ਵਾਰਡ ਦੇ ਵਿੱਚ ਸੀ ਅੱਜ ਬੈਂਟਾ ਬਾੜ ਚ ਇਧਰ ਵੀ ਨੂੰ ਐਮ ਐਲ ਏ ਹੋਣ ਮੇਰੇ ਜੀ ਬਾਜੀ ਸਾਹਿਬ ਤੁਸੀਂ ਬਣਾਇਆ ਜੀ ਤੁਸੀਂ ਬਣਾਇਆ ਤੁਹਾਡੇ ਬਣਾਇਆ ਜੀ ਵੀ ਬੰਦਾ ਵੀ ਤਿੰਨ ਵਾਰੀ ਇਹ ਤਿੰਨ ਤਿੰਨ ਵਾਰੀ ਬੰਦੇ ਜਿਹੜਾ ਤਿੰਨ ਵਾਰੀ ਆ ਅਕਸਰ ਕਹਿੰਦਾ ਇਹ ਮੇਰੀ ਤਾਂ ਦਿਲੋਂ ਇੱਛਾ ਬਾਪੂ ਜੀ ਇਹਨੇ ਮੈਂ ਆਵੇ ਮਾਰਕ ਤਿੰਨ ਵਾਰੀ ਮੇਰੀ ਬਿਲੀ ਇੱਛਾ ਇਹ ਆ ਐਂਡ ਤੇ 75 ਹਜ਼ਾਰ ਤੇ ਜਿਤਾਉਣਾ ਹੈ ਮੇਰੀ ਮੋਟ ਲੱਗ ਜਾ ਫਾਰਟਾ ਬਿਲੀ ਇੱਛਾ ਮੇਰੀ ਇਹ ਆ ਜੀ ਦੇਖੋ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਅੱਜ ਤੱਕ ਆਪਾਂ ਕਦੇ ਜਿੰਨੇ ਵੇ ਨਹੀਂ ਕੋਈ ਵਿੱਚ ਚੁੜਿਆ ਸੀ ਸਹੀ ਹੈ ਪਹਿਲੀ ਵਾਰੀ ਸਹੀ ਗੱਲ ਹੈ ਜੀ ਤੇ ਜੇ ਤੁਸੀਂ ਆਪ ਦਾ ਬੰਦਾ ਖੁਦ ਚੁਣਿਆ ਆਪ ਦੀ ਮੰਜ਼ੀਆਂ ਚੁਣਿਆ ਤੇ ਉਸ ਤੋਂ ਕੱਟੋਂ ਕੰਮੋਂ ਨਿਰਾਸ਼ ਨਹੀਂ ਹੋ ਜਾ ਜੋ ਤੁਸੀਂ ਸੋਚ ਕੇ ਚੁਣਿਆ ਉਸ ਤੇ ਆਪਾਂ ਖਰੇ ਹੁੰਦਾ ਕਿਉਂਕਿ ਇਹ ਤੁਹਾਡੀ ਚੁਆਇਸ ਆ ਤੁਹਾਡੀ ਆਪ ਦੀ ਚੁਆਇਸ ਤੁਸੀਂ ਆਪ ਚੁਣਿਆ ਕੋ ਬਾਹਰ ਨਹੀਂ ਆ ਕੇ ਨਹੀਂ ਆ ਕੇ ਹਾਂ ਬਣੋ ਸੋ ਮੈਂ ਪੂਰੀ ਆਪਦੀ ਜੀ ਜਾਨ ਲਾ ਦੂੰਗਾ ਤੁਹਾਡੀ ਸੇਵਾ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ ਅੱਜ ਦਿਨ ਹੋਰ ਚੜਿਆ ਕੱਲ੍ਹ ਨੂੰ ਦਿਨ ਹੋਰ ਚੜਿਆ ਪਛੋੜੇ ਦਿਨ ਹੋਰ ਚੜਿਆ ਅਗਰ ਮੈਂ ਇੱਕ ਕਰ ਹੋਰ ਤੁਹਾਨੂੰ ਮੈਂ ਦੱਸਦਾ ਕਈ ਵਾਰੀ ਕੰਮ ਕਰਦਿਆਂ ਤੋਂ ਕੋਈ ਟੁਟਾਈਆਂ ਵੀ ਹੋ ਜਾਂਦੀਆਂ ਅੰਦਰ ਨਹੀਂ ਬੈਠੇ ਰਹਿਣਾ ਚੁੱਪ ਕਰਕੇ ਮੈਨੂੰ ਦੱਸਣਾ ਜ਼ਰੂਰ ਆ ਕਿ ਭਾਈ ਜੀ ਆ ਆਪਣੀ ਕਮੀ ਆ ਰਹੀ ਆ ਇਹਨੂੰ ਠੀਕ ਕਰੇ ਔਰ ਮੈਂ ਕਦੇ ਗੁੱਸਾ ਨਹੀਂ ਕਰਦਾ ਜੇ ਕਿ ਮੈਨੂੰ ਆ ਕੇ ਟੋਕ ਕੇ ਮੈਂ ਉਹ ਠੀਕ ਕਰਨ ਦੀ ਕੋਸ਼ਿਸ਼ ਕਰਨਾ ਮੈਂ ਆਪਾਂ ਮੈਨੂੰ ਐ ਸਮਝੋ ਵੀ ਮੈਨੂੰ ਤਾਂ ਚੰਗਾ ਲੱਗੂਗਾ ਜੇ ਮੈਨੂੰ ਇਹ ਆਪਣਾਪਣ ਤਾਂ ફીਲ ਹੋਊਗਾ ਜੇ ਤੁਸੀਂ ਆ ਕੇ ਮੇਰੀਆਂ ਗਲਤੀਆਂ ਠੀਕ ਕਰੋ ਵੀ ਆਹ ਇੱਥੇ ਡਿੱਗੀ ਬਾਈ ਆਪਾਂ ਠੀਕ ਨਹੀਂਗੇ ਇਹਨੂੰ ਐ ਕਰ। ਤਾਂ ਮੈਨੂੰ ਚੰਗਾ ਲੱਗੇ। ਤੁਸੀਂ ਆਪ ਦਾ ਸਮਝ ਕੇ ਮੈਨੂੰ ਧੋਕੋਗੇ ਨਾ ਮੈਂ ਉਹਨੂੰ ਅੱਗੇ ਤੋਂ ਠੀਕ ਕਰ ਲਵਾਂਗਾ। ਪਰ ਫਿਰ ਵੀ ਮੇਰੀ ਹਰ ਮੌਕੇ ਨੇ ਕੋਸ਼ਿਸ਼ ਕੀਤੀ ਕਿ ਮੈਂ ਜਿੰਨਾ ਵਕਤ ਤੋਂ ਵਕਤ ਤੁਹਾਡਾ ਮੈਂ ਕੰਮ ਕਰਵਾ ਸਕਦਾ ਆ ਆਪਣਾ ਇਹ ਰੇਲਵੇ ਵਾਲਾ ਆਪਣਾ ਫਟਕਾ ਇਹ ਸੀਐਨ ਸਾਹਿਬ ਦੀ ਮੈਂ ਉਹਨਾਂ ਨਾਲ ਗੱਲ ਕਰ ਲਈ ਮੈਂ ਹੁਣ ਗੈਸ ਵਿੱਚ ਮੈਂ ਗੱਲ ਕੀਤੀ ਸੀ ਇਹ ਬੜੀ ਜਲਦੀ ਹੀ ਇਹ ਆਪਾਂ ਪ੍ਰਪੋਜ਼ਲ ਤਿਆਰ ਕਰਕੇ ਉਹਨੇ ਮੈਨੂੰ ਕਹਿਤਾ ਕਹਿੰਦੇ ਜਿੱਥੇ ਕੋਈ ਪੈਸੇ ਨਹੀਂ ਵਿੱਚ ਕੁਝ ਉਸ ਪਰਸੈਂਟ ਆਪਾਂ ਨੂੰ ਪੰਜਾਬ ਸਰਕਾਰ ਦੇ ਪਰਨੇ ਬੈਠੇ ਉਹਨੇ ਮੈਨੂੰ ਕਹਿਤਾ ਕਿ ਇਹ ਮੇ ਕਰੀ ਚਾਹੀਦਾ ਕੋਈ ਦਿੱਕਤ ਨਹੀਂ ਇਹ ਮੈਂ ਪ੍ਰਪੋਜ਼ਲ ਤਿਆਰ ਕਰਦਾ ਵੀ ਤਿਆਰ ਕਰਨੇ ਨੂੰ ਜੀ ਕਰਕੇ ਸਾਰਾ ਕੁਝ ਇਹ ਨਹੀਂ ਆਪਾਂ ਬੜੀ ਜਲਦੀ ਇਹ ਪ੍ਰੋਜੈਕਟ ਨੇ ਤਿਆਰ ਕਰਨਾ ਤਾਂ ਕਿ ਇਹ ਰੋਜ਼ਾਂ ਝੰਡਾ ਆਪਣਾ ਖਤਮ ਹੋ ਜਾਵੇ ਚਾਹੇ ਛੋਟਾ ਬਣਾਈਏ ਚਾਹੇ ਵੱਡਾ ਬਣਾਈਏ ਬਲੇ ਦੀ ਉੱਪਰ ਦੀ ਬਣਾਉਣਾ ਸੋ ਇਹ ਤਕਰੀਬਨ ਆਪਣੀਆਂ ਸਾਰਿਆਂ ਆਲਮੋਸਟ ਗੱਲਾਂ ਹੋ ਗਈਆਂ ਉਹਨਾਂ ਵੀ ਅਖੀਰ ਦੇ ਵਿੱਚ ਗੱਲ ਧੰਨਵਾਦ ਕਿ ਸੱਚ ਜਾਣਿਓ ਮੈਨੂੰ ਮੇਰੇ ਜਿਨਾਂ ਮੈਂ ਇਹ ਸਮਝਦਾ ਕਿ ਸ਼ਾਇਦ ਇਹ ਕੁਝ ਕਿਸੇ ਕੋਲ ਬੰਦਾ ਹੋਵੇ ਜਿਹਨੂੰ ਇੰਨਾ ਪਿਆਰ ਹੋ ਗਿਆ ਹੋਵੇ ਆਪ ਦੇ ਆਪ ਦੇ ਕਰਤਵੈਨਾਂ ਪਿਆਰ ਜੋ ਤੁਸੀਂ ਮੈਨੂੰ ਦਿੱਤਾ ਅਲਫਾਜ਼ ਇਸ ਤੋਂ ਕੇ ਖਤਮ ਹੋ ਜਾਂਦੇ ਆ ਜੋ ਤੁਸੀਂ ਪਿਆਰ ਕਰਦੇ ਕੋਈ ਇੱਕ ਐਸਾ ਬੂਥ ਨਹੀਂ ਕੋਈ ਐਸਾ ਬਾਗ ਨਹੀਂ ਜਿੱਥੇ ਕਿਥੋਂ ਮੋਟ ਨਾਮਲੀ ਹੋਵੇ ਅਸੀਂ ਜਿਹਨੂੰ ਕਿੰਤੀ ਦੇ ਵਿੱਚ ਵਿੱਚ ਬੈਠੇ ਸੀ ਨਾ ਤੇ ਆਪਣੇ ਬਰੂਧੀ ਵੀ ਨਾਲ ਬੈਠੇ ਸੀ ਉਹ ਐਸ ਢਾਗ ਕੇ ਬੈਠੇ ਸੀ ਕਿ ਸ਼ਹਿਰ ਆ ਜਾਂਦਾ ਸ਼ਹਿਰ ਆ ਜਾਂਦਾ ਯਾਰ ਯਾਰ ਸ਼ਹਿਰ ਜਦੋਂ ਸ਼ਹਿਰ ਦੇ ਢਾਂਡੇ ਸ਼ਹਿਰ ਆ ਗਿਆ ਢਾਂਡੇ ਸ਼ਹਿਰ ਆ ਗਿਆ ਇਹ ਆ ਜਾਂ ਮਿਲ ਕਾ ਕਰ ਹਾਂ ਤੇ ਪਹਿਲੇ ਗੇਂਡ ਦੇ ਵਿੱਚ ਜਦੋਂ ਆਪਣੀਆਂ ਪੀਪੀਆਂ ਪਹਿਲੀ ਦੁਨੀਆ ਸ਼ਹਿਰ ਆਇਆ ਯਕੀਨ ਜਾਨ ਕੇ ਦੂਹ ਉਤਾਰ ਮੋ ਪਹਿਲੇ ਰੌਪਾ ਫਿਰ ਚੜ ਕੇ ਪਾ ਫਿਰ ਮਗਰਲੇ ਦੌਰੋਂ ਤੱਕ ਗਿਲੇ ਹੀ ਨਹੀਂ ਪਹਿਲੇ ਜਨ ਪਹਿਲੇ ਜਨ ਜਿੱਤੇ ਸਾਡਾ ਗੜ੍ਹ ਸਿਰ ਉੱਧੇ 2000 ਘਟ ਗਏ ਤੇ ਹੁਣ ਸਾਡੇ ਕੋਲੇ ਕਿੱਥੇ ਲੈ ਫਿਰ ਉਹ ਚੜ ਗਿਆ ਉਦੋਂ ਬਾਅਦ ਤੇ ਹੌਲੀ ਹੌਲੀ ਇੱਕ ਇੱਕ ਕਰਕੇ ਉਹਨੇ ਸਟਾਰਟ ਕਰ ਹਾਂ ਨੀ ਉਹ ਦੱਸਦੇ ਸੀ ਕਹਿੰਦੇ ਬਾਹਰਨੇ ਪਾਸੇ ਕੱਟ ਬਹੁਤ ਆ ਜਾਈਏ ਕਿਧਰ ਦੀ ਤੇ ਕੋਲੇ ਸੜੀ ਬੈਠਾ ਸੀ ਕਹਿੰਦਾ ਭਾਈ ਚੰਦਾ ਬਹੁਤ ਤਜਰਬਾ ਆ ਜਾ ਸਾਡੀ ਹਲ ਵਾਲੀ ਨਹੀਂ ਚੰਦੇ ਆ ਹਾਂ ਜੀ ਅੱਲਾ ਦਾ ਬਹੁਤ ਯਾਰ ਬੈਠਾ ਕੰਮ ਮੈਂ ਟਾ ਕੇ ਬਣਾ ਗਏ ਇਧਰ ਵੀ ਹੈਗਾ ਇੱਕ ਨਿੱਕਾ ਜਿਹਾ ਰੱਖ ਲੈ ਠੀਕ ਹੈ ਲੱਗਿਆ ਭਾਈ ਤੂੰ ਫੇਰ ਉਧਰ ਹੀ ਉਹਨਾਂ ਨੂੰ ਪਾ ਦੇ ਆਂਦੀ ਪਾਸੇ ਤੂੰ ਇੱਕ ਦਿਨ ਉਤ ਸੀ ਪਿਆਰ ਇੱਜ਼ਤ ਨਾਮ ਦਿੱਤਾ ਰੂਮ ਰੂਮ ਤੁਹਾਡਾ ਮੇਰਾ ਕਰਜ਼ਾਈ ਹੈ ਔਰ ਹੱਥ ਰਣਾ ਹੱਥ ਬਨ ਕੇ ਤੁਹਾਡੇ ਅੱਗੇ ਝੁਕ ਕੇ ਤੁਹਾਡੀ ਸੇਵਾ ਕਰਾਂਗਾ ਕਿਉਂਕਿ ਦੇਖੋ ਇਹ ਜਿਹੜੀ ਕੀ ਮੈਨੂੰ ਤੁਸੀਂ ਦਿੱਤੀ ਹੈ ਇਹ ਤੁਹਾਡੀ ਇੱਕ ਅਮਾਨਤ ਮੈਨੂੰ ਤੁਸੀਂ ਦਿੱਤੀ ਹੈ ਸੇਵਾ ਕਰਨ ਵਾਸਤੇ ਮੈਨੂੰ ਤੁਸੀਂ ਆਦੀ ਕਰਨ ਪੜਾ ਆਪ ਦੀ ਮੱਤ ਮੈਨੂੰ ਕਿਸੇ ਦਾਨ ਕੀਤੀ ਆ ਔਰ ਤੁਹਾਡੇ ਨਾਲ ਮੈਂ ਵਾਅਦਾ ਕਰਦਾ ਇਹਨੂੰ ਕਦੇ ਜ਼ਾਇਆ ਨਹੀਂ ਜਾਣ ਦੇਵਾਂਗਾ ਤੁਹਾਡੀ ਇਸ ਸੇਵਾ ਨੂੰ ਤਨ ਦੇਗੀ ਦਾ ਇਮਾਨਦਾਰੀ ਨਾਲ ਪੂਰੇ ਜੋਰ ਲਾ ਕੇ ਤੁਹਾਡੀ ਸੇਵਾ ਕਰੂੰਗਾ ਔਰ ਮੇਰੀ ਇੱਕ ਕੋਸ਼ਿਸ਼ ਹੈ ਕਿ ਸਾਲ ਦੇ ਵਿੱਚ ਵਿੱਚ ਆਪਾਂ ਸਾਰੇ ਕੰਮ ਸਮੇਟ ਕੇ ਉੱਤੇ ਕਰੀਏ ਛੇਵੇਂ ਦਿਨ ਦਾ ਹੱਕ ਹੈ ਕਿ ਨਾ ਬੋਲ ਜੀ ਬੋਲ ਉਹ ਤਾਂ ਬਣੇ ਨਹੀਂ ਕਿ ਲਈ ਵੀ ਆਇਆ ਹਾਂ ਹਨਾ ਉਹਨੇ ਨਾ ਕਹਾਂ ਕਿ ਦੇਵਤ ਜੀ ਉਹ ਮਾਰਦਾ ਨਾ बिल्कुलु चढ़ज हा बिल्कुलु बिल्कुलु